ਕੀ ਕਹਿਣਾ ਚਾਹੋਗੇ ਜੋ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਮਨਾਉਣ?
ਦੇਖੋ, ਪੰਜਾਬ ਦੀ ਧਰਤੀ ਦੇ ਉੱਤੇ ਜਿਸ ਤਰੀਕੇ ਦੇ ਨਾਲ ਦੇਸ਼ ਨੂੰ ਵੰਡਣ ਵਾਲੀਆਂ ਸ਼ਕਤੀਆਂ, ਦੇਸ਼ ਨੂੰ ਤੋੜਨ ਵਾਲੀਆਂ ਸ਼ਕਤੀਆਂ ਔਰ ਖਾਸ ਤੌਰ ਤੇ ਭਾਰਤ ਦੇ ਦੇਸ਼ ਦੇ ਭਗੌੜੇ ਲੋਕ ਖਾਲਿਸਤਾਨ ਦੇ ਨਾਂ ਤੇ ਅੱਤਵਾਦੀ ਗਤੀਵਿਧੀਆਂ ਰਾਹੀਂ ਬਾਬਾ ਸਾਹਿਬ ਅੰਬੇਡਕਰ ਦੇ ਬੁੱਤਾਂ ਨੂੰ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਭਾਰਤ ਰਤਨ ਔਰ ਪੂਰੇ ਦੇਸ਼ ਦੇ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਔਰ ਸੰਸਾਰ ਦੇ ਹਰ ਦੇਸ਼ ਵਿੱਚ ਮਾਨਤਾ ਪ੍ਰਾਪਤ ਆਦਰ ਦੇ ਯੋਗ ਸਤਿਕਾਰ ਪਾਤਰ ਬਾਬਾ ਸਾਹਿਬ ਅੰਬੇਡਕਰ ਦੇ ਉੱਤੇ ਇਹ ਹਮਲੇ ਕਰ ਰਹੇ ਆ। ਉਹਦੇ ਲਈ ਅਸੀਂ ਇਹਨਾਂ ਨੂੰ ਬੰਦੇ ਦੇ ਪੁੱਤ ਬਣਾਉਣ ਦੇ ਲਈ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੇ ਕੋਨੇ-ਕੋਨੇ ਤੇ ਅਸੀਂ ਇਹ ਲਾਮਬੰਦੀ ਕਰ ਰਹੇ ਹਾਂ। ਕੱਲ ਮੈਂ ਰੋਪੜ ਸੀ, ਉਸ ਤੋਂ ਪਿਛਲੇ ਦਿਨੀ ਮੈਂ ਸਿੱਧਵਾਂ ਲੁਧਿਆਣੇ ਸੀ। ਆਉਣੇ ਵਾਲੀ ਜਿਹੜੀ 26 ਤਰੀਕ ਹੈ, ਉਹ ਮੈਂ ਸਵੇਰੇ ਬਠਿੰਡੇ ਆ, ਦੁਪਹਿਰ ਨੂੰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਆ। 27 ਤਰੀਕ ਨੂੰ ਮੇਰਾ ਬਲਾਚੌਰ, 1 ਮਈ ਨੂੰ ਮੇਰਾ ਅਨੰਦਪੁਰ ਸਾਹਿਬ ਵਿਰਾਸਤ ਏ ਖਾਲਸਾ ਆਡੀਟੋਰੀਅਮ ਦੇ ਵਿੱਚ ਔਰ 4 ਤਰੀਕ ਨੂੰ ਮੈਨੂੰ ਲੱਗਦਾ ਕਿ ਮੇਰੀ ਤਰੀਕ ਜਿਹੜੀ ਆ, ਉਹ ਵੀ ਬੁੱਕ ਹੈ ਔਰ ਆਉਣੇ ਵਾਲੀ 11 ਵੀ ਬੁੱਕ ਹੈ। ਇਹ ਮੈਂ ਗੱਲ ਕਹਿਣੀ ਚਾਹੁੰਦਾ ਆ ਕਿ ਅਸੀਂ ਪੰਜਾਬ ਦੇ ਵਿੱਚ, ਜਿਹੜਾ ਪੰਜਾਬ ਦੇਸ਼ ਦੇ ਵਿੱਚ ਸਭ ਤੋਂ ਜ਼ਿਆਦਾ ਅਨੁਸੂਚਿਤ ਜਾਤੀਆਂ ਦੀ ਆਬਾਦੀ ਰੱਖਦਾ 35%, ਔਰ ਇੱਥੇ ਹੀ ਦੇਸ਼ ਦੇ ਭਗੌੜੇ ਖਾਲਿਸਤਾਨ ਦੇ ਨਾਂ ਦੇ ਉੱਤੇ ਬਾਬਾ ਸਾਹਿਬ ਅੰਬੇਡਕਰ ਦੇ ਪੁਤਲਿਆਂ ਦੇ ਉੱਤੇ ਔਰ ਉਹਨਾਂ ਦੇ ਬੁੱਤਾਂ ਦੇ ਉੱਤੇ ਔਰ ਭਾਰਤੀ ਸੰਵਿਧਾਨ ਦੇ ਉੱਤੇ ਹਮਲਾ ਕਰ, ਇਹ ਕੇਂਦਰੀ ਏਜੰਸੀਆਂ ਨੂੰ ਇਸ ਗੱਲ ਦੀ ਸਾਰ ਲੈਣੀ ਚਾਹੀਦੀ ਹੈ। ਇਹ ਚੁੱਪਚਾਪ ਬੈਠੇ ਸਾਰੇ ਲੋਕ ਹੈ। ਅਸੀਂ ਤਾਂ ਦਲਿਤ ਸ਼ਕਤੀ ਚੁੱਪ ਨਹੀਂ ਕਰ ਸਕਦੇ। ਅਸੀਂ ਤਾਂ ਪੰਜਾਬ ਦੇ ਸਾਰੇ ਦਲਿਤਾਂ ਦੀ, ਪੰਜਾਬ ਦੇ ਦੂਜੇ ਜਾਤੀ ਵਰਗਾਂ ਦੀ ਔਰ ਜਿਹੜੇ ਵੀ ਲੋਕ ਬਾਬਾ ਸਾਹਿਬ ਅੰਬੇਡਕਰ ਨੂੰ ਮਾਨਤਾ ਦਿੰਦੇ ਆ, ਅਸੀਂ ਉਹਨਾਂ ਨੂੰ ਇਕੱਠਾ ਕਰ ਰਹੇ ਹਾਂ। ਉਸੇ ਲੜੀ ਦੇ ਵਿੱਚ ਅੱਜ ਅਸੀਂ ਸੰਗਰੂਰ ਦੀ ਧਰਤੀ ਤੇ ਆਏ।